ਰੈਡੀ। ਪਿਛਲੇ 14 ਦਿਨਾਂ ਵਿੱਚ ਪੰਜਾਬ ਵਿੱਚ 14 ਮੌਤਾਂ ਹੋਈਆਂ ਡੰਡੀ। ਇੱਕ ਅਜਿਹਾ ਪਿੰਡ ਹੈ ਜਿਸ ਵਿੱਚ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਪਈਆਂ ਮਿਲੀਆਂ ਡੰਡੀ। ਬਾਅਦ ਵਿੱਚ ਪਤਾ ਲੱਗਾ ਉਹ ਤਿੰਨੇ ਨਸ਼ਾ ਲੈਣ ਕਾਰਨ ਜ਼ਿੰਦਗੀਆਂ ਗੁਆ ਬੈਠੇ ਸਨ ਡੰਡੀ। ਸਰਕਾਰ ਦਾ ਧਿਆਨ ਵੀ ਅਜਿਹੀਆਂ ਘਟਨਾਵਾਂ ਨੇ ਖਿੱਚਿਆ ਅਤੇ ਅਫ਼ਸਰਾਂ ਨੂੰ ਬੁਲਾ ਕੇ ਨਸ਼ਾ ਤਸਕਰਾਂ ਦੀ ਗ੍ਰਿਫ਼ਤਾਰੀ ਅਤੇ ਜਾਇਦਾਦਾਂ ਜ਼ਬਤ ਕਰਨ ਦਾ ਹੁਕਮ ਦਿੱਤਾ ਗਿਆ ਡੰਡੀ। ਉਸ ਤੋਂ ਬਾਅਦ ਛੋਟੇ ਪੁਲਿਸ ਅਫ਼ਸਰਾਂ ਅਤੇ ਮੁਲਾਜ਼ਮਾਂ ਦੇ ਤਬਾਦਲੇ ਵੀ ਹੋਏ ਹਨ ਡੰਡੀ। ਕੁਝ ਨਸ਼ਾ ਤਸਕਰਾਂ ਦੀ ਇੱਕ ਦਿਨ ਵਿੱਚ ਹੀ ਪਛਾਣ ਹੋ ਚੁੱਕੀ ਹੈ ਡੰਡੀ। ਨਸ਼ਾ ਤਸਕਰੀ ਦੀ ਬੁਰੀ ਆਦਤ ਜੋ ਪੰਜਾਬ ਨੂੰ ਠੱਗੀ ਹੈ, ਉਸ ਬਾਰੇ ਰੋਜ਼ਾਨਾ ਸਪੋਕਸਮੈਨ ਨੇ ਵੀ ਆਪਣਾ ਯੋਗਦਾਨ ਪਾ ਦੇਣ ਦਾ ਯਤਨ ਕੀਤਾ ਡੰਡੀ। 2 ਸਾਲ ਪਹਿਲਾਂ ਇੱਕ ਹੈਲਪਲਾਈਨ ਸ਼ੁਰੂ ਕੀਤੀ ਗਈ ਜਿਸ ਨੂੰ ਨਸ਼ਾ ਮੁਕਤ ਪੰਜਾਬ ਕਿਹਾ ਗਿਆ ਅਤੇ ਉਸ ਉੱਤੇ ਸਾਰੇ ਪੰਜਾਬ ਨੂੰ ਕਿਹਾ ਗਿਆ ਕਿ ਜੇ ਤੁਹਾਡੇ ਇਲਾਕੇ ਵਿੱਚ ਵੀ ਨਸ਼ਾ ਵਿਕਦਾ ਹੈ ਤਾਂ ਤੁਸੀਂ ਸਾਨੂੰ ਦੱਸੋ, ਕਿਉਂਕਿ ਆਮ ਇਨਸਾਨ ਪੁਲਿਸ ਕੋਲ ਜਾਣ ਤੋਂ ਘਬਰਾਉਂਦਾ ਹੈ ਅਤੇ ਅਸੀਂ ਪੁਲਿਸ ਅਤੇ ਆਮ ਇਨਸਾਨ ਵਿਚਕਾਰ ਰਾਬਤਾ ਕਾਇਮ ਕਰ ਦਿੱਤਾ ਡੰਡੀ। ਪਹਿਲੇ ਦਿਨ ਕੁਝ ਦਰਜਨ ਕਾਲਾਂ ਆਈਆਂ ਡੰਡੀ। ਜਿਸ ਅਫ਼ਸਰ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਹ ਸਭ ਦੱਸਣ ਦੀ ਕੋਸ਼ਿਸ਼ ਕੀਤੀ, ਉਸ ਦਾ ਜਵਾਬ ਸੀ ਕਿ ਤੁਸੀਂ ਦੱਸ ਦਿੱਤਾ ਕਿ ਨਸ਼ਾ ਵਿਕ ਰਿਹੈ, ਪਰ ਕੌਣ ਵੇਚ ਰਿਹਾ ਹੈ? ਰੈਡੀ। ਕਿੱਥੇ ਵੇਚ ਰਿਹਾ ਹੈ, ਸਾਨੂੰ ਸਬੂਤ ਦਿਓ ਡੰਡੀ। ਦੂਜੀ ਗੱਲ ਸੋਚਣ ਵਾਲੀ ਇਹ ਹੈ ਕਿ ਅੱਜ ਪਿੰਡਾਂ ਵਿੱਚ ਜਾਓ ਤਾਂ ਅਜਿਹੀਆਂ ਕਿੰਨੀਆਂ ਹੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ ਜਿੱਥੇ ਜਿਹੜਾ ਵੀ ਇਨਸਾਨ ਨਸ਼ਾ ਤਸਕਰ ਨੂੰ ਫੜਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਆਪ ਮੁਸੀਬਤ ਵਿੱਚ ਫਸ ਜਾਂਦਾ ਹੈ ਡੰਡੀ। ਪਿੰਡਾਂ ਵਿੱਚ ਤੁਸੀਂ ਖੁਦ ਬਹੁਤ ਮੁਹਿੰਮਾਂ ਵੇਖੀਆਂ ਜੋ ਪਿੰਡ ਵਾਲਿਆਂ ਨੇ ਖੁਦ ਸ਼ੁਰੂ ਕੀਤੀਆਂ ਡੰਡੀ। ਉਹ ਪਿੰਡ ਵਿੱਚ ਪਹਿਰਾ ਦਿੰਦੇ ਹਨ ਅਤੇ ਜਿਹੜਾ ਫੜਿਆ ਜਾਂਦਾ ਹੈ ਉਸ ਨੂੰ ਪੁਲਿਸ ਕੋਲ ਲੈ ਜਾਂਦੇ ਹਨ ਡੰਡੀ। ਪਰ ਉਲਟਾ ਪੁਲਿਸ ਵਾਲਿਆਂ ਨੇ ਮੁਹਿੰਮ ਸ਼ੁਰੂ ਕਰਨ ਵਾਲਿਆਂ ਨੂੰ ਹੀ ਨਿਸ਼ਾਨਾ ਬਣਾ ਧਰਿਆ ਡੰਡੀ। ਕਹਿਣ ਦਾ ਭਾਵ ਕਿ ਉੱਪਰ ਤੋਂ ਲੈ ਕੇ ਹੇਠਾਂ ਤੱਕ ਨਸ਼ਾ ਤਸਕਰੀ ਦਾ ਜਾਲ ਫੈਲਿਆ ਹੋਇਆ ਹੈ ਡੰਡੀ। ਇੱਕ ਵੱਡੇ ਪੁਲਿਸ ਅਫ਼ਸਰ ਵੱਲੋਂ ਇਹ ਪੁੱਛਿਆ ਜਾਣਾ ਕਿ ਜੇ ਨਸ਼ਾ ਵਿਕ ਰਿਹੈ ਤਾਂ ਸਬੂਤ ਦਿਓ ਦਾ ਮਤਲਬ ਇਹੀ ਬਣਦਾ ਹੈ ਕਿ ਉਹ ਨਸ਼ਿਆਂ ਵਿਰੁੱਧ ਕੰਮ ਕਰਨਾ ਨਹੀਂ ਸਨ ਚਾਹੁੰਦੇ ਡੰਡੀ। ਜੇ ਇੱਕ ਦਿਨ ਵਿੱਚ ਪੁਲਿਸ ਵਾਲਿਆਂ ਨੇ ਪਛਾਣ ਲਿਆ ਕਿ ਕੌਣ ਨਸ਼ਾ ਤਸਕਰੀ ਕਰਦਾ ਹੈ, ਇਸ ਦਾ ਮਤਲਬ ਉਹ ਪਹਿਲਾਂ ਤੋਂ ਹੀ ਜਾਣਦੇ ਸਨ ਕਿ ਨਸ਼ਾ ਤਸਕਰੀ ਹੋ ਰਹੀ ਹੈ ਡੰਡੀ। ਇੱਕ ਹੋਰ ਗੱਲ, ਜਿਹੜੇ ਮੁਲਾਜ਼ਮ, ਭਾਵ ਜਿਨ੍ਹਾਂ ਦੇ ਅੱਜ ਤਬਾਦਲੇ ਹੋਏ ਹਨ, ਉਹਨਾਂ ਦੇ ਜੇ ਆਪਸ ਵਿੱਚ ਇਲਾਕੇ ਬਦਲੇ ਗਏ, ਸਫ਼ਾਈ ਕਿਸ ਤਰ੍ਹਾਂ ਹੋਵੇਗੀ ਪ੍ਰਸ਼ਨ ਚਿੰਨ੍ਹ। ਹਰ ਰੋਜ਼ ਜੇ ਇੱਕ ਘਰ ਵਿੱਚੋਂ ਜਾਂ ਪੰਜਾਬ ਵਿੱਚ ਨਸ਼ੇ ਕਾਰਨ ਇੱਕ ਨੌਜਵਾਨ ਮਰਦਾ ਜਾ ਰਿਹੈ।